ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਲੱਗੇ ਆਂ ਬਾਈ vlog ਦੀ ਸਟਾਰਟਿੰਗ ਕਰਨ। ਤੇ ਭਰਾ ਬਣੇ ਯਾਰ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਬਾਈ। ਆਪਾਂ ਚੱਲੇ ਆਂ ਥੋੜਾ ਜਿਹਾ ਕੰਮ, ਜੇ ਫੋਨ ਆਪਣੇ ਕੋਲੇ, ਜੇ ਟਾਈਮ ਲੱਗਿਆ ਤਾਂ ਵੀਡੀਓ ਜ਼ਰੂਰ ਬਣਾਵਾਂਗੇ ਤੇ ਨਹੀਂ ਫਿਰ ਘਰੇ ਆ ਕੇ ਬਣਾਵਾਂਗੇ। ਲਓ ਬਾਈ, ਛਤਰੀਆਂ ਛੁਤਰੀਆਂ ਬਾਈ ਸਾਰਾ ਕੁਝ ਲੱਥਾ ਵਾ, ਕੰਮ ਬਾਈ ਕੋਈ ਜ਼ਰੂਰੀ ਆ ਤੇ ਕਚਹਿਰੀ ਚੱਲੇ ਆ ਆਪਾਂ ਤੇ ਮਿਲਦੇ ਆ ਬਾਈ, ਜੇ ਟਾਈਮ ਲੱਗਿਆ ਤਾਂ ਰਾਹ 'ਚ ਵੀਡੀਓ ਬਣਾ ਲਾਂਗੇ। ਤੇ ਲਓ ਬਾਈ, ਅੱਜ ਆਪਾਂ ਨਹੀਂ ਛੱਡੇ ਤੇ ਅੱਜ ਇਹਨਾਂ ਦੇ ਫਿਰਦੇ ਆ। ਲਓ ਬਾਈ ਮਿੱਤਰੋ, ਹੁਣੇ ਆਪਾਂ ਵਾਪਸ ਆਏ ਤੇ ਆ ਕੇ ਮੱਝ ਛਾਵੇਂ ਕੀਤੀ ਆ। ਲਓ ਬਈ ਮਿੱਤਰੋ, ਆਪਾਂ ਆ ਗਏ ਆ ਵਾਪਸ ਬਾਈ, ਉੱਥੇ ਵੀਡੀਓ ਵਾਡੀਓ ਨਹੀਂ ਆਪਾਂ ਬਣਾਈ ਗਈ ਤੇ ਆ ਕੇ ਵਾਪਸ ਬਈ ਇਹ ਰੋਟੀ ਖਾਣੀ ਆ, ਰੋਟੀ ਖਾਂਦੇ ਆ ਤੇ ਬਾਹਰ ਬੂਰ ਖੋਲਦੇ ਆ। ਤੇ ਘਰੇ ਹੂੰ ਤਾਂ ਮਾਸੀ ਨਹੀਂ, ਬਾਕੀ ਮਾਸੀ ਘਰੇ ਸੀਗੀ। ਲਓ ਬਾਈ ਮਿੱਤਰੋ, ਖੋਲਤੇ ਬਾਹਰ ਬੂਰ, ਪੱਠੇ ਵੱਢ ਕੇ ਗਗਨੇ ਨੂੰ ਪੁੱਛਦੇ ਆ ਬਈ, ਫਿਰ ਸ਼ਹਿਰ ਚੱਲ ਕੇ ਆਉਂਦੇ ਆ, ਸਮਾਨ ਜਿਹਾ ਲੈ ਕੇ ਆਉਣਾ ਥੋੜਾ ਜਿਹਾ। ਲਓ ਬਾਈ ਮਿੱਤਰੋ, ਸ਼ਹਿਰ ਜਾਣ ਦਾ ਇਰਾਦਾ ਹੋਇਆ ਪਿਆ, ਦਾਣਾ ਪਾਣੀ ਪਾਤਾ ਬਾਈ। ਡੱਬੇ ਨੇ ਵੇਖੋ ਕਿੱਥੇ ਆਂਡੇ ਲਾਏ ਆ, ਬੱਚੇ ਆ ਰਹੇ ਆ, ਬੱਚੇ ਆ, ਆ ਬੈਠੇ ਦੋ ਬੱਚੇ, ਠੀਕ ਆ, ਦੋ ਬੈਠੇ ਆ, ਆਂਡੇ ਲਾਏ ਬੈਠੇ ਆ, ਬਾਜੀਆਂ ਦਾ ਮਾਂ ਪਿਓ ਆ। ਲਓ ਬਈ ਮਿੱਤਰੋ, ਸਾਰੇ ਤਕਰੀਬਨ। ਲਓ ਬਈ ਮਿੱਤਰੋ, ਦਾਣਾ ਪਾਣੀ ਪਾਤਾ ਬਈ। ਸ਼ਹਿਰ ਜਾਣ ਦੀ ਰਾਏ ਬਣੀ ਜਾਂਦੀ ਆ, ਸ਼ਹਿਰ ਜਾਣਾ ਬਈ, ਤੇ ਤਾਂ ਕਰਕੇ ਬਈ ਸਾਰਿਆਂ ਨੂੰ ਦਾਣਾ ਪਾਣੀ ਪਾਤਾ। ਤੇ ਬੋਹੜ ਨੂੰ ਵਿਚਾਰੇ ਦੀ ਮਿਹਨਤ ਕੀਤੀ, ਮੈਂ ਕਿਹਾ ਬੋਹੜ ਜੇ ਮੈਂ ਸ਼ਹਿਰ ਉੱਠ ਗਿਆ ਬਾਈ ਬਣ ਕੇ ਪੱਠੇ ਪੁੱਠੇ ਪਾ ਦੀ, ਕਹਿੰਦਾ ਪਾ ਦੂੰਗਾ। ਤੇ ਬਾਈ ਗਗੜੇ ਨੂੰ ਪੁੱਛਦੇ ਆ ਕੀ ਆਂਦਾ, ਫਿਰ ਚੱਲਦੇ ਆ ਸ਼ਹਿਰ ਨੂੰ। ਲਓ ਬਈ ਮਿੱਤਰੋ, ਪੱਠੇ ਬਿਲਕੁਲ ਆਪਣੇ ਓਕੇ ਆ ਤੇ ਆਂਢੀ ਗੁਆਂਢੀ ਆਪਣੇ ਖੋਰਾਂ ਵੀ ਲਾਉਣ ਲੱਗ ਪਏ ਆ, ਉਹ ਵੀ ਖੋਰ ਲਾਉਣ ਲੱਗੇ ਪਏ ਆ, ਇੱਧਰ ਵੀ ਖੋਰ ਲਾਉਣ ਲੱਗ ਪਏ ਆ। ਲਓ ਬਾਈ, ਬਾਈ ਜੀ ਗਗਨਾ ਦੇ ਗਿਆ ਜਵਾਬ, ਉਹ ਕਹਿੰਦਾ ਮੈਂ ਜੈਤੋ ਫਿਰਦਾ, ਨਹੀਂ ਸ਼ਹਿਰ ਜਾਣਾ ਸੀ। ਅਜੇ ਵੀ ਕੋਈ ਨਾ ਕੋਈ ਵਿਚਾਰਧਾਰਾ ਬਣਾਉਣੇ ਆ ਵੀ ਸ਼ਹਿਰੋਂ ਬਾਈ ਕਬੂਤਰਾਂ ਦਾ ਸਮਾਨ ਸੱਪਾ ਲਿਆਉਣਾ ਸੀਗਾ, ਤੇ ਜੇ ਤਾਂ ਕੋਈ ਬੰਦਾ ਮਿਲ ਗਿਆ ਨਾਲ ਜਾਣ ਵਾਲਾ ਫਿਰ ਤਾਂ ਬਾਈ ਜਾਵਾਂਗੇ, ਤੇ ਜੇ ਕੋਈ ਨਾ ਮਿਲਿਆ ਤੇ ਫੇਰ ਦੇਖੀ ਜਾਊਗੀ। ਤੇ ਵੇਹਣੇ ਆ ਬਾਈ, ਕੋਈ ਮਿਲ ਗਿਆ ਤਾਂ ਫਿਰ ਲੈ ਕੇ ਚੱਲਾਂਗੇ। ਤੇ ਉਡੀਕੀ ਜਾਂਦਾ ਹਜੇ ਵੀ, ਆਂਦਾ ਸੀਗਾ ਜੇ ਮੈਂ ਟਾਈਮ ਨਾਲ ਆ ਗਿਆ ਤਾਂ ਫਿਰ ਚੱਲ ਵੜਾਂਗੇ, ਤੇ ਜੇ ਆ ਗਿਆ ਤਾਂ ਬਾਈ ਫਿਰ ਚੱਲਾਂਗੇ।
ਲਓ ਬਈ ਮਿੱਤਰੋ, ਪਾਣੀ ਤਾਂ ਨਹੀਂ ਪਿਆ ਤੇ ਇਹਨਾਂ ਨੂੰ ਹੁਣ ਪੱਠੇ ਪੁੱਠੇ ਪਾਉਣੇ ਆ। ਬਾਈ ਸ਼ਹਿਰ ਜਾਣਾ ਹੀ, ਸ਼ਹਿਰ ਦੀ ਦਿੱਕਤ ਵਿੱਚੇ ਰਹਿ ਗਈ ਤੇ ਹੁਣ ਬਸ ਜਾਨਵਰਾਂ ਨੂੰ ਦਾਣਾ ਪਾਣੀ ਪਾਤਾ, ਪਸ਼ੂ ਪਿਆ ਤੇ ਆ, ਪੱਠੇ ਪੁੱਠੇ ਵੀ ਪਾਤੇ ਆ, ਸਾਰਾ ਕੰਮ ਨਿਬੇੜਤਾ। ਤੇ ਰੌਲਾ ਬਾਈ ਹੁਣ ਇਹ ਗੱਲ ਦਾ, ਹੁਣ ਰੌਲਾ ਬਾਈ ਜੀ ਇਹ ਆ, ਧਾਰ ਕੱਢ ਕੇ ਹੁਣ ਤਾਂ ਜਾਇਆ ਵੀ ਨਹੀਂ ਜਾਣਾ ਗਾ। ਜਾਂ ਟਿਊਸ਼ਨ ਚੱਲੇ ਆ, ਟਿਊਸ਼ਨ ਤੋਰਦੀ ਆ, ਉਦੋਂ ਬਾਅਦ ਮਿਲਦੇ ਆ। ਲਓ ਬਾਈ ਮਿੱਤਰੋ, ਸੁਬਾਹ ਫਿਰ ਕੱਲ੍ਹ ਨੂੰ ਕੱਢਾਂਗੇ ਬੱਚੇ, ਕੱਲ੍ਹ ਨੂੰ ਬਾਈ ਘਰੇ ਹੀ ਆ ਆਪਾਂ। ਤੇ ਲਓ ਬਾਈ ਠੀਕ ਆ, ਉੱਧਰ ਵੀ ਲਾ ਲਏ ਦੋ, ਆ ਵੀ ਆਂਡੇ ਪਏ, ਆਂਡੇ ਤਕਰੀਬਨ ਆਖਰੀ ਨੇ ਲਾਏ ਆ ਬਾਈ, ਇਹਨੇ ਹੀ ਬੱਚਾ ਨਹੀਂ ਕੱਢਿਆ। ਪਾਸੇ ਹੋ ਯਾਰ, ਚੱਲੀ ਰਾ ਕਿਉਂ ਕਰੀ ਜਾਂਦਾ?
ਯਾਰ ਤੂੰ ਇੱਧਰ ਜਾ।
ਬੱਚੇ ਸਾਰੇ ਠੀਕ ਆ ਬਾਈ, ਆਹ ਕੱਢੀ ਬੈਠਾ ਲੀਲੇ ਨੇ, ਕੱਢ ਲਏ ਆ ਬੱਚੇ।
ਬੜੀ ਨਹੀਂ ਉਹਨਾਂ ਬੱਚੇ ਵਾਲੇ, ਉਹਨਾਂ ਵੱਡੇ ਲਾਲੇ, ਉਹਨਾਂ ਬੱਚੇ ਵਾਲੇ।
ਆ ਬਾਈ ਵਾਲਾ ਆਪਣਾ ਜੀ। ਆਹ ਬੜੀ ਟੈਨਸ਼ਨ ਵਾਲੀ ਗੱਲ ਪੈ ਗਈ, ਡੱਬੇ ਥੱਲੇ ਤਿੰਨ ਆਂਡੇ ਆ, ਹੁਣ ਇਹਦੀ ਆਂਡਿਆਂ ਦਾ ਆਪਦਿਆਂ ਦਾ ਕਿਹੜਾ ਪਤਾ ਲੱਗੂ ਵੀ ਕਿਹੜੇ ਕਿਹੜੇ। ਚਲੋ ਵੇਖੀ ਜਾਓ ਫਿਰ ਜਿਹੜੇ ਹੋਣਗੇ, ਜੇ ਬੱਚੇ ਕੱਢ ਲਏ ਤਾਂ ਠੀਕ ਆ। ਇਹਦੇ ਥੱਲੇ ਬਈ ਅੱਗੇ ਵੀ ਤਿੰਨ ਹੀ ਸੀ। ਇੱਧਰ ਆਇਆ,
ਹੱਥ ਤੇ ਬੈਠਾ ਜਿਹੜੇ ਆ ਵੱਡੇ
ਇੱਧਰ ਆਇਆ, ਕਿੰਨੀ ਫੱਕ ਉੱਡੀ ਜਾਂਦੀ ਹੈ, ਬਾਹਰ ਚੱਲ। ਲਓ ਬਈ ਮਿੱਤਰੋ, ਚਲੋ ਠੀਕ ਆ ਬਈ, ਹੁਣ ਆਪਾਂ ਕਰਨ ਲੱਗੇ ਆ ਸਮਾਪਤੀ vlog ਦੀ। vlog ਬਈ ਐਡਾ ਖਾਸ ਕੋਈ ਬਣਿਆ ਨਹੀਂਗਾ, ਮੇਰਾ ਵੀਰ ਮਾਫੀ ਦਿਓ ਜੋ। ਚਲੋ ਬਈ ਠੀਕ ਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ।